ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ, ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਬੜੇ ਪਿਆਰ ਸਤਿਕਾਰ ਨਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਫੁਨਹੇ, ਜਿਹਦੇ ਚਾਰ ਛੰਦ ਹੁਣ ਤੱਕ ਆਪ ਸੰਗਤਾਂ ਨਾਲ ਸਾਂਝੇ ਕੀਤੇ ਨੇ, ਅੱਜ ਪੰਜਵਾਂ ਸਾਂਝਾ ਕੀਤਾ ਜਾ ਰਿਹਾ। ਤੇ ਹਰ ਵਾਰ ਦੀ ਤਰ੍ਹਾਂ ਸਭ ਤੋਂ ਪਹਿਲਾਂ ਪਾਠ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਦਾ ਉਚਾਰਨ ਕਰੀਏ। ਆਸਾ ਇਤੀ ਆਸ ਕੇ ਆਸ ਪੁਰਾਈਐ, ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰਹਾਂ ਸਤਿਗੁਰ ਭਏ ਦਇਆਲ ਤਾਂ ਮਨ ਠਹਿਰਾਇਆ। ਤੇ ਪਵਨ ਬਚਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਇੱਕ ਸਖੀ ਸੁਹਾਗਣ ਸਤਿਗੁਰੂ ਜੀ ਦਾ ਜ਼ਿਕਰ ਕਰ ਰਹੇ ਨੇ, ਨਾਮ ਜਪਣ ਵਾਲੀ ਰੂਹ ਕਹਿ ਲਈਏ, ਜਿਹਦੀ ਇੱਕ ਆਸ ਹੁੰਦੀ ਪਤੀ ਪਰਮਾਤਮਾ ਦੇ ਮਿਲਾਪ ਦੀ। ਤੋ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਬਚਨ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਕਿਤਨੀ ਕੁ ਆਸ, ਮਨੁੱਖ ਦੇ ਕੋਲ ਆਸਾਂ ਬਹੁਤੀਆਂ ਹੁੰਦੀਆਂ। ਗਿਆਨੀ ਸੰਤ ਸਿੰਘ ਜੀ ਮਸਕੀਨ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਧਨੀ ਰਾਮ ਚਾਤਰਿਕ ਇੱਕ ਕਵੀ ਹੋਏ, ਉਹ ਕਹਿੰਦੇ ਨੇ ਕਿ ਮਨੁੱਖ ਜਿਹੜਾ ਹੈ ਨਾ, ਤਕਰੀਬਨ ਵੀਹ ਬਾਈ ਦਿਨ ਰੋਟੀ ਤੋਂ ਬਿਨਾਂ ਵੀ ਰਹਿ ਸਕਦਾ, ਪੰਜ ਸੱਤ ਦਿਨ ਪਾਣੀ ਨਾ ਪੀਵੇ ਬਚ ਵੀ ਸਕਦਾ, ਕੋਈ ਬੜੀ ਗੱਲ ਨਹੀਂ ਹੈ। ਕਈ ਅਭਿਆਸ ਕਰਦੇ ਨੇ ਪੰਜ ਸੱਤ ਮਿੰਟ ਜਾਂ ਚਾਰ ਪੰਜ ਮਿੰਟ ਸਾਹ ਵੀ ਰੋਕ ਲੈਂਦੇ ਨੇ। ਇਹ ਚੀਜ਼ਾਂ ਰੋਕੀਆਂ ਜਾ ਸਕਦੀਆਂ, ਪਰ ਮਨੁੱਖ ਦੀ ਆਸ ਨਹੀਂ ਕਦੇ ਰੁਕਦੀ ਹੈ। ਆਸ ਦੇ ਸਿਰ ਤੇ ਮਨੁੱਖ ਜਿਉਂਦਾ ਹੈ, ਪਰ ਆਸ ਅੱਜ ਨਹੀਂ ਪੂਰੀ ਹੁੰਦੀ, ਕੱਲ੍ਹ ਪਰ ਲੈ ਜਾਂਦੀ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ੍ਹ ਕਦੇ ਆਉਂਦਾ ਨਹੀਂ ਹੈ। ਇਸ ਕਰਕੇ ਆਸ ਰੱਖਣ ਕਰਕੇ ਪਰਮਾਤਮਾ ਪਰਮੇਸ਼ਰ ਤੋਂ ਦੂਰ ਹੋ ਕੇ ਐਵੇਂ ਮਨੁੱਖਾ ਜਨਮ ਵਿਅਰਥ ਚੱਲ ਜਾਂਦਾ। ਪਰ ਆਸ ਰੱਖਣੀ ਹੈ, ਕਿਹੜੀ ਰੱਖਣੀ ਹੈ? ਗੁਰੂ ਦੇ ਮਿਲਾਪ ਦੀ, ਪਰਮਾਤਮਾ ਦੇ ਮਿਲਾਪ ਦੀ। ਹੁਣ ਗੁਰੂ ਅਰਜਨ ਦੇਵ ਮਹਾਰਾਜ ਇਹ ਗੱਲ ਕਹਿੰਦੇ ਨੇ, ਆਸਾ ਇਤੀ, ਇਤੀ ਦਾ ਅਰਥ ਹੈ ਇਤਨੀ ਕੁ, ਆਸਾ ਇਤੀ ਆਸ। ਹੁਣ ਆਸ ਇਸਤਰੀਲਿੰਗ ਸ਼ਬਦ ਹੈ, ਇਸ ਕਰਕੇ ਸੱਸੇ ਨੂੰ ਔਂਕੜ ਨਹੀਂ ਹੈ। ਕਿ ਆਸ ਪੁਰਾਈਏ, ਕਿ ਜਾਂ ਜਿਹਨੂੰ ਕਹਿ ਲਈਏ ਅਸੀਂ ਇੰਨੀ ਕੁ ਆਸ ਹੈ ਕਿ ਪੂਰੀ ਹੋ ਜਾਵੇ, ਹੈ ਨਾ, ਇਤਨੀ ਕੁ ਆਸ ਕਿ ਜਿਹੜੀ ਪੂਰੀ ਹੋ ਜਾਵੇ।
ਤੇ ਪ੍ਰਮਾਤਮਾ ਪਰਮੇਸ਼ਰ ਤਾਂ ਹਰ ਇੱਕ ਆਸ ਪੂਰੀ ਕਰ ਦਿੰਦਾ, ਇਸ ਕਰਕੇ ਉਹਦੇ ਮਿਲਾਪ ਦੀ ਆਸ ਹੈ। ਸਤਿਗੁਰ ਕਹਿੰਦੇ ਮੇਰੇ ਅੰਦਰ ਇਹ ਆਸ ਹੈ, ਹੇ ਸਖੀਏ, ਮੇਰੇ ਅੰਦਰ ਇਹ ਆਸ ਹੈ ਪਰਮਾਤਮਾ ਨੂੰ ਮਿਲਣ ਦੀ, ਪਰਮੇਸ਼ਰ ਨੂੰ ਮਿਲਣ ਦੀ, ਕਿ ਮਹਾਰਾਜ ਕਿਰਪਾ ਕਰ ਦੇਵੇ, ਉਹ ਆਸ ਪੂਰੀ ਹੋ ਜਾਵੇ, ਪੂਰੀ ਕਰ ਦੇਵੇ। ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈਐ। ਪੂਰਾ ਤਾਂ ਮਤਲਬ ਹੈ ਪਰਮਾਤਮਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਤੋ ਪੂਰਾ ਕੌਣ ਹੈ? ਪਰਮਾਤਮਾ। ਪੂਰਾ ਪਾਈਐ, ਪੂਰਾ ਪਰਮਾਤਮਾ ਮਿਲ ਜਾਂਦਾ। ਕਦੋਂ ਮਿਲਦਾ? ਸਤਿਗੁਰ ਭਏ ਦਇਆਲ, ਜਦੋਂ ਸਤਿਗੁਰੂ ਦਿਆਲ ਹੋ ਜਾਂਦਾ, ਜਦੋਂ ਗੁਰੂ ਦਿਆਲ ਹੋ ਜਾਂਦਾ, ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਮਿਲਾਪ ਹੋ ਜਾਂਦਾ। ਮੈਂ ਤਨ ਅਵਗੁਣ ਬਹੁਤ। ਤਨ ਦੇ ਨੰਨੇ ਨੂੰ ਸਿਹਾਰੀ ਹੈ, ਗੁਰਬਾਣੀ ਵਿਆਕਰਨ ਦਾ ਨਿਯਮ ਹੈ, ਜੇ ਸਿਹਾਰੀ ਲੱਗੀ ਹੋਵੇ ਨਾ ਤਾਂ ਬਹੁਤਾਤ ਦੇ ਵਿੱਚ ਅਰਥ ਬਣਦਾ ਵਿੱਚ, ਤਨ ਵਿੱਚ, ਤਨ ਨੇ, ਤਨ ਦੁਆਰਾ, ਤਨ ਰਾਹੀਂ, ਇਸ ਤਰ੍ਹਾਂ ਤਨ ਤੋਂ। ਪਰ ਇੱਥੇ ਅਰਥ ਹੈ ਤਨ ਵਿੱਚ, ਸਰੀਰ ਵਿੱਚ। ਮੈਂ ਤਨ ਅਵਗੁਣ ਬਹੁਤ, ਮੇਰੇ ਸਰੀਰ ਦੇ ਵਿੱਚ ਬਹੁਤ ਔਗਣ ਹੈ। ਕਿੰਨੇ ਕੁ ਔਗਣ ਹੈ? ਕਿ ਅਵਗੁਣ ਛਾਇਆ, ਕਿ ਔਗਣਾਂ ਦੀ ਛਾਂ ਬਣੀ ਪਈ, ਪੂਰਾ ਢੱਕਿਆ ਪਿਆ, ਇੰਨੀ ਜ਼ਿਆਦਾ ਔਗਣ ਹੈ। ਤੇ ਔਗਣਾਂ ਕਰਕੇ ਤਾਂ ਪਰਮਾਤਮਾ ਮਿਲਦਾ ਨਹੀਂ ਹੈ, ਪਰਮਾਤਮਾ ਮਿਲਦਾ ਹੈ ਗੁਣਾਂ ਕਰਕੇ। ਤਾਂ ਸਤਿਗੁਰੂ ਕਹਿੰਦੇ ਨੇ ਮਾਲਕ ਦੇ ਅੱਗੇ ਅਰਦਾਸ ਹੈ, ਇੱਕ ਆਸ ਹੈ ਤੈਨੂੰ ਮਿਲਣ ਦੀ, ਪੂਰੀ ਕਰ ਦੇ ਮਹਾਰਾਜ, ਗੁਰੂ ਨਾਲ ਮਿਲਾਪ ਹੋ ਜਾਵੇ ਤਾਂ ਕਿ ਇਹ ਪੂਰਾ ਪਰਮਾਤਮਾ ਮਿਲ ਜਾਵੇ, ਪਰ ਮੇਰੇ 'ਚ ਔਗਣ ਬਹੁਤੇ ਹੈ, ਕਿਰਪਾ ਕਰੋ ਪਹਿਲਾਂ ਮੇਰੇ ਔਗਣਾਂ ਨੂੰ ਦੂਰ ਕਰੋ। ਹਰ ਹਾਂ ਸਤਿਗੁਰ ਭਏ ਦਇਆਲ। ਤਾਂ ਸਤਿਗੁਰੂ ਜਦੋਂ ਗੁਰੂ ਦਿਆਲ ਹੋ ਜਾਂਦਾ ਨਾ, ਤਾਂ ਮਨ ਠਹਿਰਾਇਆ, ਮਨ ਜਿਹੜਾ ਵਿਕਾਰਾਂ ਵੱਲੋਂ ਰੁਕ ਜਾਂਦਾ, ਠਹਿਰ ਜਾਂਦਾ, ਮਨ ਜਿਹੜਾ ਬੁਰੇ ਕੰਮਾਂ 'ਚ ਫਿਰ ਨਹੀਂ ਜਾਂਦਾ, ਮਨ ਜਿਹੜਾ ਫਿਰ ਭਟਕਦਾ ਨਹੀਂ, ਪਰਮਾਤਮਾ ਦੇ ਨਾਲ ਜੁੜ ਜਾਂਦਾ ਜਦੋਂ ਗੁਰੂ ਦਿਆਲ ਹੋ ਜਾਂਦਾ। ਉਹ ਇੱਥੇ ਇੱਕ ਸਖੀ ਦੀ ਗੱਲ ਕਰਦੇ ਹਾਂ, ਸਤਿਗੁਰੂ ਕਹਿੰਦੇ ਨੇ ਹੇ ਸੁਹਾਗਣੇ ਗੁਰਮੁਖ ਪਿਆਰਿਆ, ਜਦੋਂ ਗੁਰੂ ਦਿਆਲ ਹੋ ਜਾਂਦਾ ਨਾ, ਫਿਰ ਉਹ ਔਗਣ ਨਹੀਂ ਦੇਖਦਾ ਹੈ। ਫਿਰ ਚਾਹੇ ਅਸੀਂ ਔਗਣਾਂ ਦੇ ਢੱਕੇ ਹੋਈਏ, ਸਾਡੇ ਔਗਣਾਂ ਨੂੰ ਕੱਟ ਦਿੰਦਾ ਹੈ। ਇਸ ਕਰਕੇ ਇਸ ਪਾਵਨ ਬਚਨ ਦੇ ਵਿੱਚ ਸਤਿਗੁਰ ਸਾਨੂੰ ਸਮਝਾਉਂਦੇ ਨੇ ਕਿ ਆਸ ਰੱਖਣੀ ਹੈ ਪਰਮੇਸ਼ਰ ਨੂੰ ਮਿਲਣ ਦੀ, ਪਰਮਾਤਮਾ ਨੂੰ ਮਿਲਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।